ਬਹਿ ਜਾਓ, ਬਹਿ ਜਾਓ।
ਵੱਡੀ ਗੱਡੀ ਵੀ ਲੈ ਆਂਦੀ। ਮੰਗਣ ਦੇ ਕੀ ਹਾਲ ਹੋ ਜਾਂਦਾ, ਪਰ ਲੋਕਾਂ ਨੇ ਵਿਖਾਤਾ ਕਿ ਕੰਮ ਹੀ ਕੰਮ ਆਉਂਦੇ ਨੇ।
ਚਲੋ ਭਾਜੀ, ਚਲੋ ਯਾਰ, ਚਲੋ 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 ਚਲੋ।
ਇਹਨੂੰ ਇਹਨੂੰ ਕਹਿੰਦੇ ਸਰਕਾਰਾਂ ਦੇ ਮੂੰਹ ਤੇ ਥੁੱਕਣਾ। ਇਹ ਦੱਬਣ ਨੂੰ ਫਿਰਦੇ ਸੀ, ਪਰ ਆਪਾਂ
ਲਾਓ ਨਾਰਾ ਭਾਜੀ, ਬੋਲੋ। ਏਦਾਂ ਹੀ ਬਣੇ ਰਹੋ ਸਾਰੇ, ਸਦਾ ਹੀ ਬਣੇ ਰਹੋ। ਏਦਾਂ ਹੀ ਆਵਾਜ਼ ਬਣੀ ਰਹਿਣੀ ਚਾਹੀਦੀ ਜੇ, ਆਵਾਜ਼ ਨਹੀਂ ਜੇ ਰੁਕਣੀ ਚਾਹੀਦੀ। ਬੋਲੋ ਜੇ, ਬੋਲੋ ਏ।
ਆ ਗਿਆ ਰਿੰਕਾ, ਆ ਗਿਆ ਰਿੰਕਾ, ਆ ਗਿਆ ਰਿੰਕਾ, ਆ ਗਿਆ ਰਿੰਕਾ, ਆ ਗਿਆ ਰਿੰਕਾ।
ਆ ਵੇਖੋ। ਆ ਗਿਆ ਰਿੰਕਾ, ਆ ਗਿਆ ਰਿੰਕਾ। ਆ ਬੋਲੋ, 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 ਬੰਦਾ ਆ। ਭਾਜੀ, ਕੀ ਕਹਿਣਾ ਚਾਹਤੇ ਹੋ?
ਜੀਵਨਾ ਫੋਟੋ ਖਿੱਚ ਦੇ।
ਇੱਕ ਪਾਸੇ ਇਲਾਕੇ ਦਾ, ਇੱਕ ਪਾਸੇ ਤੁਹਾਡਾ ਭਰਾ, ਇੱਕ ਪਾਸੇ ਇਲਾਕੇ ਦਾ ਕੌਂਸਲਰ, ਪੂਰੀ ਵਾਹ ਲਾਈ ਹੈ, ਜਿਤਾ ਕੇ ਹੀ ਛੱਡਿਆ ਜੀ।
ਬੜਾ ਧੰਨਵਾਦ ਹੈ ਵਾਰਡ ਨੰਬਰ ਸੋਲਾਂ ਦਾ। ਅਸੀਂ ਸਾਰੇ ਵਾਰਡ ਨੰਬਰ ਸੋਲਾਂ ਦੇ ਇੱਕ ਇੱਕ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਪਾਸੜ ਜਿੱਤ ਸਾਨੂੰ ਦਿੱਤੀ ਏ। ਉਹਨਾਂ ਦੀਆਂ ਕੰਮਾਂ ਨੂੰ ਵੇਖ ਕੇ ਹੋਇਆ ਪੰਜ ਸਾਲ ਤੇ ਇੱਥੋਂ ਪਤਾ ਲੱਗਦਾ ਜੇ ਲੋਕੀ ਕੰਮਾਂ ਨੂੰ ਵੋਟ ਪਾਉਂਦੇ ਜੇ, ਲੋਕੀ ਸਿਰਫ ਫੋਟੋਆਂ ਖਿਚਾਉਣ ਨਾਲ ਸੀਵਰੇਜ ਦੇ ਅੱਗੇ ਵੋਟਾਂ ਨਹੀਂ ਜੇ ਪਾਉਂਦੇ। ਇਸ ਕਰਕੇ ਸਾਡੇ ਭਰਾ ਦਾ ਕੰਮ ਬੋਲਦਾ ਸੀ ਤੇ ਅੱਜ ਦੋ ਹਜ਼ਾਰ ਤੋਂ ਵੀ ਉੱਤੇ ਵੋਟਾਂ ਦੇ ਨਾਲ ਅਸੀਂ ਜਿੱਤੇ।
ਚੱਲ ਪ੍ਰਧਾਨ ਚੱਲ।
ਭਾਜੀ, ਕੀ ਕਹਿਣਾ, ਪਿਆਰ ਦੀ ਜਿੱਤ ਆ ਕਿ ਜਿਤਾ ਕੇ ਹੀ ਛੱਡਿਆ ਰਿੰਕੇ ਭਾਜੀ ਨਾਲ?
ਉਹਦੇ ਨਾਲ ਇੰਨਾ ਪਿਆਰ ਆ, ਮੈਂ ਬਿਆਨ ਨਹੀਂ ਕਰ ਸਕਦਾ। ਮੇਰਾ ਇੱਕ ਇੱਕ ਰੋਮ ਮੇਰਾ ਇੱਕ ਇੱਕ ਰੋਮ ਗੁਰੂ ਮਹਾਰਾਜ ਦਾ ਸ਼ੁਕਰਾਨਾ ਅਦਾ ਕਰਦਾ ਪਿਆ ਵਾ ਕਿ ਗੁਰੂ ਮਹਾਰਾਜ, ਤੁਸੀਂ ਮੇਰੀ ਲਾਜ ਰੱਖੀ, ਕਿਉਂਕਿ ਇੱਥੋਂ ਹੀ ਉਹ ਕਾਗਜ਼ ਲੈ ਕੇ ਗਿਆ ਸੀਗਾ ਮਹਾਤਮਾ ਜੀ ਦੇ ਕੋਲੋਂ ਤੇ ਭਰ ਕੇ ਆਇਆ ਸੀਗਾ। ਗੁਰੂ ਮਹਾਰਾਜ ਨੇ ਮੇਰੀ ਲਾਜ ਰੱਖੀ। ਜੋ ਵੀ ਹੈ ਉਹ ਗੁਰੂ ਮਹਾਰਾਜ ਨੂੰ ਸਮਰਪਣ ਆ, ਇਹ ਮੇਰੀ ਭੈਣ ਨੂੰ ਸਮਰਪਣ ਆ। ਬੋਲੋ ਜੈਕਾਰਾ, ਬੋਲ ਮੇਰੇ ਸ੍ਰੀ ਗੁਰੂ ਮਹਾਰਾਜ ਕੀ ਜੈ।
ਐਦਾਂ ਹੀ ਰਿੰਕੇ ਭਾਜੀ ਹੁਣੀ ਤੁਹਾਡੇ ਕੰਮ ਕਰਦੇ ਰਹਿਣਗੇ ਜੀ ਅੱਗੋਂ ਤੋਂ ਵੀ?
ਬਿਲਕੁਲ, ਉਹ ਸਦਾ ਸਾਡਾ ਬੱਚਾ ਵਾ, ਬੱਚਾ ਰਹਿਣਾ ਵਾ, ਭਾਵੇਂ ਉਹ ਮੇਅਰ ਬਣ ਜੇ ਤੇ ਭਾਵੇਂ ਐਮਐਲਏ ਬਣ ਜੇ, ਮੇਰਾ ਬੱਚਾ ਉਹ ਤੇ ਬੜਾ ਛੋਟਾ ਭਰਾ, ਛੋਟਾ ਭਰਾ ਬੱਚਾ ਤੇ ਬੱਚਾ ਹੀ ਰਹਿਣਾ ਉਹਨੇ ਮੇਰਾ ਤੇ ਰਹਿ ਕੇ ਵੀ ਰਹਿੰਦਾ ਵਾ।
ਵਿੱਕੀ, ਮੇਰਾ ਫੋਨ ਫੜ ਲੈ।
ਹਾਂਜੀ, ਕੀ ਕਹਿਣਾ ਚਾਹੁੰਦੇ ਮਾਤਾ ਜੀ? ਤੁਸੀਂ ਪੂਰੀ ਵਾਹ ਲਾਈ ਹੈ, ਜਿੱਦਾਂ ਲੋਕ ਚੱਲਦੇ ਰਹੇ ਉਦਾਂ ਬਰੋਬਰ ਦਾ ਨਾਲ ਚੱਲਦੇ ਰਹੇ। ਕਿੰਨੀ ਕੁ- ਕਿੰਨੀ ਖੁਸ਼ੀ ਹੈ ਅੱਜ ਤੁਹਾਨੂੰ ਜਿੱਤਣ ਤੋਂ ਬਾਅਦ ਰਿੰਕੇ ਨਾਲ?
ਮੈਂ ਇਹਨਾਂ ਇਹਨਾਂ ਦੇ ਨਾਲ ਹੀ ਤੁਰੀ ਫਿਰਦੀ ਸੀ, ਇੰਨੀ ਤਾਕਤ ਨਹੀਂ ਸੀ ਹੈਗੀ ਮੇਰੇ 'ਚ। ਮੈਂ ਤਿੰਨ ਮਹੀਨਿਆਂ ਤੋਂ ਬਿਮਾਰ ਸੀਗੀ, ਪਰ ਮੈਨੂੰ ਗੁਰੂ ਮਹਾਰਾਜ ਜੀ ਨੇ ਬੜੀ ਸ਼ਕਤੀ ਦਿੱਤੀ। ਉਹਨਾਂ ਨੇ ਮੈਨੂੰ ਕਿਹਾ ਵੀ ਚੱਲ ਉੱਠ, ਤੈਨੂੰ ਲੋੜ ਤੇਰੀ ਲੋੜ ਹੈ ਇਸ ਵੇਲੇ। ਮੈਂ ਉੱਠ ਕੇ ਚੱਲ ਪਈ।
ਕੀ ਹੁਣ ਮੈਸੇਜ ਦੋਗੇ ਵਾਰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ?
ਵਾਰਡ ਦੇ ਲੋਕਾਂ ਦਾ ਜਿਹੜਾ ਕੋਈ ਕੰਮ ਹੋਏਗਾ, ਅਸੀਂ ਛਾਤੀ ਠੋਕ ਕੇ ਕਰਾਂਗੇ। ਜਿਸਲੇ ਆਣਗੇ, ਅੱਧੀ ਰਾਤ ਆਣ, ਸਵੇਰੇ ਆਣ, ਦਿਨੇ ਆਣ, ਆਪਾਂ ਉਹਨਾਂ ਦਾ ਨਾਲ ਪੂਰਾ ਸਹਿਯੋਗ ਦੇਵਾਂਗੇ, ਜਿਸਲੇ ਮਰਜ਼ੀ ਆਣ।
ਐਡੀ ਵੱਡੀ ਗਿਣਤੀ ਲੋਕਾਂ ਨੇ ਵੋਟਾਂ ਪਾਈਆਂ, ਪਿਆਰ ਜਤਾਇਆ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਇਹਨਾਂ ਦਾ ਪਿਆਰ, ਧੰਨਵਾਦ ਹੈ, ਇਹਨਾਂ ਦਾ ਪਿਆਰ ਹੈ। ਅਸੀਂ ਅਸੀਂ ਕੁਝ ਨਹੀਂ ਹੈਗੇ, ਇਹਨਾਂ ਦਾ ਪਿਆਰ ਬੋਲਣ ਦਿਆ ਅੱਜ, ਸਾਡਾ ਕੁਝ ਨਹੀਂ ਹੈਗਾ।
ਆਪ ਲੈ ਗਿਆ ਛਪੰਜਾ ਪਲੱਸ, ਉਹ ਲੈ ਗਿਆ ਇੱਧਰ ਆ ਕਾਂਗਰਸ ਤਿੰਨ ਸੌ ਅਠਵੰਜਾ, ਚਾਰ ਸੌ ਛੱਤੀ, ਤਿੰਨ ਸੌ ਛੱਤੀ, ਬਾਕੀ ਬੀਜੇਪੀ ਚੁਹੱਤਰ ਪਲੱਸ। ਦੋ ਬੂਥਾਂ, ਤਿੰਨ ਬੂਥਾਂ ਦੀ ਜੀ ਇਹ।
ਡਾਇਮੰਡ ਕਿੰਨੇ ਲੈ ਕੇ ਗਿਆ?
ਆ ਤਿੰਨ ਬੂਥਾਂ ਦੀ।
ਭਾਜੀ, ਰਿੰਕੇ ਹੋਣਾ ਭਾਜੀ ਉਹਨਾਂ ਦੀ ਸੀਟ ਜਿਹੜੀ ਆ, ਫਿਰ ਤੋਂ ਕੌਂਸਲਰ ਬਣ ਗਿਆ। ਪੂਰੀ ਵਾਹ ਲਾਈ ਸੀ, ਬਣਾ ਕੇ ਹੀ ਛੱਡਿਆ ਫਿਰ ਤੁਸੀਂ ਕੌਂਸਲਰ ਰਿੰਕੇ ਭਾਜੀ।
ਭਾਈ, ਆਪਾਂ ਰਿੰਕੇ ਭਾਈ ਦੀ ਬੜੀ ਸਪੋਰਟ ਕੀਤੀ ਆ ਸਾਰੇ ਵੀਰਾਂ ਭਰਾਵਾਂ ਨੇ, ਠੀਕ ਹੈ? ਬਹੁਤ ਮਿਹਨਤ ਕੀਤੀ ਆਪਾਂ ਆ ਦਿਨਾਂ 'ਚ, ਜਿਹੜੇ ਦਸ ਦਿਨ ਪੰਦਰਾਂ ਦਿਨ ਹੈਗੇ ਸੀ। ਰਿੰਕੇ ਭਾਈ ਜਿੱਤੇ, ਬਹੁਤ ਵਧੀਆ ਲੱਗਾ ਸਾਨੂੰ, ਸਾਰੀ ਦੁਨੀਆ ਉਹਨਾਂ ਦੇ ਨਾਲ ਆ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿੱਡੇ ਵੱਡੇ ਮਾਰਜਨ ਤੋਂ ਜਿਹੜੀ ਜਿੱਤ ਹੋਈ ਹੈ ਜੀ?
ਜਿਹੜੀ ਵਾ ਮਾਰਜਨ ਤੋਂ ਜਿੱਤ ਹੋਈ ਹੈ, ਦੋ ਹਜ਼ਾਰ ਪੱਚੀ ਸੌ ਤਿੰਨ ਹਜ਼ਾਰ ਤੋਂ ਮਾਰਜਨ ਤੋਂ ਜਿੱਤ ਹੋਈ ਹੈ ਉਹਨਾਂ ਦੀ।
ਠੀਕ ਹੈ, ਇਦਾਂ ਹੀ ਜਿਹੜੇ ਅੱਗੇ ਵੀ ਉਮੀਦ ਜਤਾਉਂਦੇ ਰਹੋਗੇ, ਕੰਮ ਜਿਹੜੇ ਰਿੰਕੇ ਭਾਜੀ ਤੁਹਾਡੇ ਕਰਦੇ ਰਹਿਣਗੇ ਇਦਾਂ ਹੀ ਲੋਕਾਂ ਦੇ?
ਹਾਂਜੀ, ਉਹਨਾਂ ਨੇ ਪਿਛਲੇ ਸੱਤ ਸਾਲਾਂ 'ਚ ਬਹੁਤ ਕੰਮ ਕੀਤਾ ਜੀ, ਠੀਕ ਹੈ ਜੀ। ਹੁਣ ਵੀ ਇਹਨਾਂ ਨੇ ਬਹੁਤ ਕੰਮ ਕਰਨਗੇ, ਨਾਲੇ ਯੂਥ ਆ ਉਹਨਾਂ ਦੇ ਨਾਲ, ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਾਵਾਂਗੇ।
ਇਹ ਆਉਣ ਵਾਲੇ ਸਮੇਂ ਦੇ ਐਮਐਲਏ ਹੈਗੇ ਜੀ।
ਸਾਰੇ ਯੂਥ ਦੇ ਪਿਓ ਹੈ।
ਬਿਲਕੁਲ।
ਰਿੰਕਾ ਕੌਂਸਲਰ ਜਿੰਦਾਬਾਦ! ਆ ਗਿਆ ਰਿੰਕਾ, ਆ ਗਿਆ ਰਿੰਕਾ, ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਰਿੰਕਾ, ਆ ਗਿਆ ਰਿੰਕਾ, ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਰਿੰਕਾ, ਆ ਗਿਆ ਰਿੰਕਾ, ਆ ਗਿਆ ਰਿੰਕਾ, ਆ ਗਿਆ ਰਿੰਕਾ।
ਨਾਲ ਨਾਲ ਨਾਰੇ ਲਾਓ, ਇੱਥੇ ਨਾਰੇ ਲਾਓ, ਇੱਥੇ ਬੋਲੋ, ਇੱਥੇ ਬੋਲੋ ਸਾਰੇ ਜਾਣੇ।
ਆ ਗਿਆ ਰਿੰਕਾ, ਆ ਗਿਆ ਰਿੰਕਾ।
ਬਾਓ ਕੜੀ ਬਾਓ ਬਾਓ। ਭਾਜੀ, ਪਾਣੀ ਦੀ ਬੋਤਲ ਲਿਆਓ ਇੱਕ, ਪਾਣੀ ਦੀ ਬੋਤਲ ਕਹੋ ਕਿਸੇ ਨੂੰ।
ਬਾਕੀ ਸਾਰੇ ਥੱਲੇ ਥੱਲੇ, ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਰਿੰਕਾ, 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 ਆ ਗਿਆ ਰਿੰਕਾ।
ਦੁੱਕੀ ਤਿੱਕੀ ਰਹਿਣ ਨਹੀਂ ਦੇਣੀ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਦੁੱਕੀ ਤਿੱਕੀ ਰਹਿਣ ਨਹੀਂ ਦੇਣੀ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਰਿੰਕੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਰਿੰਕੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਪਾਣੀ ਪੂਣੀ ਪਿਆ ਦਿਓ, ਘੜੀ ਭਾਲੋ ਪੈਸੀ ਕਰੀਏ। ਭਾਜੀ, ਕੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਜਿੱਤ ਹੋਈ ਆ ਰਿੰਕੀ ਰਿੰ- ਰਿੰਕੀ ਹੋਣਾ ਨਾਲ?
ਆ ਗਿਆ ਰਿੰਕਾ,
ਆ ਗਿਆ ਰਿੰਕਾ। ਵਾਰਡ ਵਾਸੀਆਂ ਨੇ ਇੰਨਾ ਕੁ ਪਿਆਰ ਦਿੱਤਾ ਹੈ।
ਕਹਿਣ ਕਹਿੰਦੇ ਤੁੱਕੀ ਤਿੱਕੀ ਰਹਿਣ ਨਹੀਂ ਦੇਣੀ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਵਾਰਡ ਵਾਸੀਆਂ ਨੇ ਇੰਨਾ ਕੁ ਪਿਆਰ ਦਿੱਤਾ ਹੈ ਸੰਦੀਪ ਸ਼ਰਮਾ ਰਿੰਕਾ ਜੀ ਨੂੰ। ਇਹ ਇਲੈਕਸ਼ਨ ਇਹ ਲੜੀ ਹੈ ਜਿਹੜੀ ਇਹ ਵਾਰਡ ਦੇ ਲੋਕਾਂ ਨੇ ਲੜੀ ਹੈ। ਹਰ ਇੱਕ ਮਾਂ ਨੇ, ਬੱਚਿਆਂ ਨੇ, ਪਰਿਵਾਰ ਨੇ, ਦੋਸਤ ਨੇ, ਉਹਨਾਂ ਦੇ ਨੌਜਵਾਨ ਯਾਰਾਂ ਮਿੱਤਰਾਂ ਨੇ ਔਰ ਪਿਓਾਂ ਨੇ, ਜਿੰਨੇ ਵੀ ਬਜ਼ੁਰਗ ਨੇ, ਮਾਵਾਂ ਸਾਡੀਆਂ ਭੈਣਾਂ ਨੇ ਅੱਗੇ ਹੋ ਕੇ ਇਲੈਕਸ਼ਨ ਲੜੀ ਆ। ਇਹ ਰਿੰਕੇ ਦਾ ਇੱਕ ਇੱਕ ਵੋਟਰ ਸਪੋਰਟਰ ਹੈ, ਹਰ ਕੌਂਸਲਰ ਹੈ ਔਰ ਤਿੰਨ ਹਜ਼ਾਰ ਦੀ ਲੀਡ ਜਿਹੜੀ ਕਿ ਸੋਲਾਂ ਨੰਬਰ ਵਾਰਡ ਦੀ ਮਿਸਾਲ ਪੈਦਾ ਕਰੇਗੀ ਔਰ ਆਉਣ ਵਾਲੇ ਆਉਣ ਵਾਲੇ ਹਾਊਸ ਵਿੱਚ ਸਾਡੇ ਸੰਦੀਪ ਸ਼ਰਮਾ ਰਿੰਕਾ ਜੀ ਨੂੰ ਡਿਪਟੀ ਮੇਅਰ ਬਣਾਇਆ ਜਾਏਗਾ ਅਸ਼ਵਨੀ ਪੱਪੂ ਜੀ ਵੱਲੋਂ। ਸੰਦੀਪ ਸ਼ਰਮਾ ਰਿੰਕਾ ਜਿੰਦਾਬਾਦ, ਸੰਦੀਪ ਸ਼ਰਮਾ ਰਿੰਕਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸੰਦੀਪ ਸ਼ਰਮਾ ਰਿੰਕਾ ਜਿੰਦਾਬਾਦ, ਰਿੰਕਾ ਕੌਂਸਲਰ ਜਿੰਦਾਬਾਦ, ਰਿੰਕਾ ਕੌਂਸਲਰ ਜਿੰਦਾਬਾਦ।
ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਅ, ਜਿੱਤ ਦੀ ਖੁਸ਼ੀ ਹੈ ਜਾਂ ਪਿਆਰ ਜਿਹੜਾ ਜਿੱਤ ਦੇ ਰੂਪ ਦੇ ਵਿੱਚ ਮੋੜ ਕੇ ਬਣਾ ਕੇ ਦਿੱਤਾ ਗਿਆ?
ਲੋਕਾਂ ਦਾ ਪਿਆਰ ਆ ਜੀ ਬਹੁਤ ਰਿੰਕੇ ਭਾਈ ਦੇ ਥਰੂ, ਜਿਹੜੇ ਲੋਕਾਂ ਨੇ ਇਹਨਾਂ ਨੇ ਕੰਮ ਕਰਾਏ ਨੇ ਦਿਨ ਰਾਤ ਕਰਕੇ, ਉਹਦੇ ਕਰਕੇ ਲੋਕਾਂ ਨੇ ਵੋਟ ਬੜੀ ਵੱਡੀ ਲੀਡ ਨਾਲ ਜਿੱਤੇ ਨੇ।
ਇਹ ਉਹਨਾਂ ਦੇ ਕੰਮ ਨੂੰ ਵੋਟ ਪਈ ਹੈ ਜੀ।
ਕੰਮ ਨੂੰ ਵੋਟ ਪਈ ਹੈ ਜੀ।
ਕੰਮ ਨੂੰ ਵੋਟ ਪਾਈ ਹੈ ਰਿੰਕੇ ਬਾਈ ਨੂੰ, ਕੰਮ ਨੂੰ ਵੋਟ ਪਾਈ ਹੈ ਔਰ ਗਾਂਹ ਵੀ ਉਹਨਾਂ ਨੇ ਇੱਦਾਂ ਹੀ ਕੰਮ ਕਰਦੇ ਰਹਿਣਾ।
ਠੀਕ।
ਤਾਂ ਭਾਈ ਜਿੱਤਦੇ ਰਹੇ ਆ ਤੇ ਜੇ ਜਿੱਤਦੇ ਹੀ ਰਹਿਣਗੇ।
ਆਉਣ ਵਾਲੇ ਟਾਈਮ ਅਸੀਂ ਇਹਨੂੰ ਡਿਪਟੀ ਮੇਅਰ ਵੇਖਣਾ ਚਾਹੁੰਦੇ ਹਾਂ ਬਾਈ, ਬਸ ਸਾਡਾ।
ਹਾਂ, ਸਹੀ। ਹਾਂਜੀ ਭਾਜੀ, ਬੋਲੋ ਯਾਰ।
ਇਹ ਡਿਪਟੀ ਮੇਅਰ। ਰਿੰਕਾ ਕੌਂਸਲਰ ਜਿੰਦਾਬਾਦ, ਰਿੰਕਾ ਕੌਂਸਲਰ ਜਿੰਦਾਬਾਦ।
ਆਂਟੀ ਜੀ,
ਓਏ ਇਹਨੂੰ ਖਲੋਣ ਦੇ ਦਿਓ ਸਿੱਧਾ।
ਪਾਣੀ ਮੰਗਾਓ।
ਆ ਗਿਆ ਰਿੰਕਾ। ਨੱਕ ਦੇ ਮੱਖੀ ਪੈਣ ਨਹੀਂ ਦੇਣੀ, ਤੱਕੀ ਤੱਕੀ ਰਹਿਣ ਨਹੀਂ ਦੇਣੀ, ਨੱਕ ਦੇ ਮੱਖੀ ਪੈਣ ਨਹੀਂ ਦੇਣੀ।
ਲਾਓ, ਬੋਲੋ।
ਬਾਕੀ ਸਾਰੇ ਥੱਲੇ ਥੱਲੇ।